ਗੁਰੂ ਪੂਰਨਿਮਾ ਦਾ ਦਿਨ ਆ ਰਿਹਾ ਜੀ, ਤੇ ਕੀ ਵਿਸ਼ੇਸ਼ਤਾ ਹੈਗੀ ਹੈ ਜੀ ਇਸ ਦਿਨ ਦੀ ਆਪਾਂ ਗੱਲ ਕਰੀਏ ਤਾਂ?
ਦੇਖੋ, ਜਿਹਦਾ ਨਾਂ ਤੋਂ ਹੀ ਆਪਾਂ ਨੂੰ ਪਤਾ ਹੈ, ਗੁਰੂ ਪੂਰਨਿਮਾ, ਜਿਹੜਾ ਪੂਰਾ ਸਭ ਤੋਂ ਅੱਛਾ ਸ਼ਬਦ ਹੀ ਇੱਕ ਹੈ ਪੂਰੇ ਜੀਵਨ ਦਾ, ਇੱਕ ਗੁਰੂ ਸਾਤਵਿਕਤਾ, ਜਿਸ 'ਚ ਆਪਾਂ ਨੂੰ ਪਿਆਰ, ਆਸ਼ੀਰਵਾਦ, ਸਾਰੇ ਸਾਤਵਿਕ ਕਰਮ ਦਿਖਦੇ ਨੇ। ਕਿਹਾ ਜਾਂਦਾ ਹੈ ਸਾਡੇ ਹਿੰਦੂ ਧਰਮ, ਸਨਾਤਨ ਧਰਮ 'ਚ ਕਿਹਾ ਜਾਂਦਾ ਹੈ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਦੇ ਰਚਿਤਾ ਮਹਾਰਿਸ਼ੀ ਵੇਦ ਵਿਆਸ ਜੀ ਨੂੰ ਦਾ ਜਨਮ ਇਸ ਦਿਨ ਹੋਇਆ ਸੀ, ਇਸ ਲਈ ਅਸ਼ਾੜ ਦੀ ਪੂਰਨਿਮਾ ਨੂੰ ਗੁਰੂ ਪੂਰਨਿਮਾ ਕਹਿੰਦੇ ਨੇ। ਇਹ ਦਿਨ ਬਹੁਤ ਹੀ ਭਾਗਾਂ ਵਾਲਾ ਹੈ, ਜਿਨ੍ਹਾਂ ਨੇ ਸਾਨੂੰ ਸਾਡੇ ਉਪਨਿਸ਼ਦ ਗ੍ਰੰਥ ਸਾਰੇ ਵੇਦ ਵਿਆਸ ਜੀ ਨੇ ਦਿੱਤੇ, ਉਹਨਾਂ ਦੇ ਸਮਰਪਿਤ ਇਹ ਦਿਨ ਕਿਹਾ ਜਾਂਦਾ ਹੈ। ਦੇਖੋ, ਮੈਂ ਜਿੱਦਾਂ ਦੱਸਿਆ, ਆਦਿ ਕਾਲ ਤੋਂ ਚੱਲਿਆ ਜਾ ਰਿਹਾ ਹੈ ਕਿ ਜਦੋਂ ਮਹਾਰਿਸ਼ੀ ਵੇਦ ਵਿਆਸ ਜੀ ਦਾ ਜਨਮ ਹੋਇਆ ਸੀ, ਉਸ ਦਿਨ ਨੂੰ ਅਸੀਂ ਗੁਰੂ ਪੂਰਨਿਮਾ ਕਹਿੰਦੇ ਨੇ। ਇੱਕ ਚੀਜ਼ ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਗੁਰੂ ਕਈ ਹੋ ਸਕਦੇ ਨੇ, ਜਿੱਦਾਂ ਸਿੱਖਿਆ ਗੁਰੂ ਕਈ ਹੋ ਸਕਦੇ ਨੇ, ਦੀਕਸ਼ਾ ਗੁਰੂ ਇੱਕੋ ਹੀ ਹੁੰਦਾ ਹੈ। ਦੀਕਸ਼ਾ ਗੁਰੂ ਜਿਹਦਾ ਨਾਮ ਮੰਤਰ ਦਿੰਦਾ ਹੈ, ਜਿਹੜੇ ਕੰਨ 'ਚ ਆਪਾਂ ਨੂੰ ਇੱਕ ਮੰਤਰ ਦਿੰਦਾ ਹੈ ਕਿ ਤੂੰ ਇਹ ਪਰਮਾਤਮਾ ਦਾ ਨਾਮ ਜਪ ਕਰ, ਮਤਲਬ ਉਹ ਇੱਕ ਤਰ੍ਹਾਂ ਆਪਾਂ ਨੂੰ ਪਰਮਾਤਮਾ ਦੀ ਸ਼ਰਨ 'ਚ ਲੈ ਕੇ ਜਾਂਦਾ ਹੈ। ਮਤਲਬ ਜਿਹੜਾ ਅੰਧਕਾਰ ਨੂੰ ਦੂਰ ਕਰੇ ਸਾਡਾ ਗੁਰੂ, ਅਸੀਂ ਉਹਨੂੰ ਨਮਨ ਕਰਦੇ ਸਾਲ ਦਾ ਇੱਕ ਦਿਨ, ਜਿੱਦਾਂ ਇੱਕ ਵਾਰ ਦੀਵਾਲੀ ਆ ਗਈ, ਦੁਸਹਿਰਾ ਆ ਗਿਆ, ਉਹਨੂੰ ਨਮਨ ਕਰਦੇ ਹੋਏ ਅਸੀਂ ਗੁਰੂ ਪੂਰਨਿਮਾ ਮਨਾਉਂਦੇ ਹਾਂ। ਇਸ ਵਾਰ ਦੀ ਗੁਰੂ ਪੂਰਨਿਮਾ ਬਹੁਤ ਜ਼ਿਆਦਾ ਖਾਸ ਹੈ, ਕਿਉਂਕਿ ਗੁਰੂਵਾਰ ਦੇ ਦਿਨ ਗੁਰੂ ਪੂਰਨਿਮਾ ਪੈਣਾ ਸਭ ਤੋਂ ਵੱਡਾ ਦਿਨ ਹੈ। ਇਸ ਕਰਕੇ ਇਸ ਵਾਰ ਦੀ ਗੁਰੂ ਪੂਰਨਿਮਾ ਸਾਡੇ ਦਰਸ਼ਕਾਂ ਲਈ ਬਹੁਤ ਜ਼ਿਆਦਾ ਖਾਸ ਹੈ।
ਹਿੰਦੂ ਧਰਮ ਦੇ ਵਿੱਚ ਮਨਾਇਆ ਜਾਣ ਵਾਲਾ ਗੁਰੂ ਪੂਰਨਿਮਾ ਦਾ ਤਿਉਹਾਰ ਕਾਫੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸ਼ਿਸ਼ਯ ਆਪਣੇ ਗੁਰੂ ਨੂੰ ਜਾ ਕੇ ਭੇਂਟਾਂ ਦਿੰਦੇ ਨੇ, ਪੂਜਦੇ ਨੇ, ਉਹਨਾਂ ਨੂੰ ਨਮਸਕਾਰ ਕਰਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਗੁਰੂ ਉਹ ਹੁੰਦੇ ਨੇ ਜਿਹੜੇ ਆਪਣੇ ਜੀਵਨ ਦੇ ਵਿੱਚੋਂ ਅੰਧੇਰਾ ਚੱਕ ਕੇ ਰੌਸ਼ਨੀ ਦਿੰਦੇ ਨੇ, ਤੇ ਉਹਨਾਂ ਵਾਸਤੇ ਇੱਕ ਦਿਨ ਸਮਰਪਿਤ ਹੁੰਦਾ। ਸਾਡੇ ਨਾਲ ਪੰਡਤ ਰੋਹਿਤ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਪੰਡਤ ਜੀ, ਗੁਰੂ ਪੂਰਨਿਮਾ ਦਾ ਦਿਨ ਆ ਰਿਹਾ ਜੀ, ਤੇ ਕੀ ਵਿਸ਼ੇਸ਼ਤਾ ਹੈਗੀ ਹੈ ਜੀ ਇਸ ਦਿਨ ਦੀ ਆਪਾਂ ਗੱਲ ਕਰੀਏ ਤਾਂ?
ਦੇਖੋ, ਜਿਹਦਾ ਨਾਂ ਤੋਂ ਹੀ ਆਪਾਂ ਨੂੰ ਪਤਾ ਹੈ, ਗੁਰੂ ਪੂਰਨਿਮਾ, ਜਿਹੜਾ ਪੂਰਾ ਸਭ ਤੋਂ ਅੱਛਾ ਸ਼ਬਦ ਹੀ ਇੱਕ ਹੈ ਪੂਰੇ ਜੀਵਨ ਦਾ, ਇੱਕ ਗੁਰੂ ਸਾਤਵਿਕਤਾ, ਜਿਸ 'ਚ ਆਪਾਂ ਨੂੰ ਪਿਆਰ, ਆਸ਼ੀਰਵਾਦ, ਸਾਰੇ ਸਾਤਵਿਕ ਕਰਮ ਦਿਖਦੇ ਨੇ। ਕਿਹਾ ਜਾਂਦਾ ਹੈ ਸਾਡੇ ਹਿੰਦੂ ਧਰਮ, ਸਨਾਤਨ ਧਰਮ 'ਚ ਕਿਹਾ ਜਾਂਦਾ ਹੈ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਦੇ ਰਚਿਤਾ ਮਹਾਰਿਸ਼ੀ ਵੇਦ ਵਿਆਸ ਜੀ ਨੂੰ ਦਾ ਜਨਮ ਇਸ ਦਿਨ ਹੋਇਆ ਸੀ, ਇਸ ਲਈ ਅਸ਼ਾੜ ਦੀ ਪੂਰਨਿਮਾ ਨੂੰ ਗੁਰੂ ਪੂਰਨਿਮਾ ਕਹਿੰਦੇ ਨੇ। ਇਹ ਦਿਨ ਬਹੁਤ ਹੀ ਭਾਗਾਂ ਵਾਲਾ ਹੈ, ਜਿਨ੍ਹਾਂ ਨੇ ਸਾਨੂੰ ਸਾਡੇ ਉਪਨਿਸ਼ਦ ਗ੍ਰੰਥ ਸਾਰੇ ਵੇਦ ਵਿਆਸ ਜੀ ਨੇ ਦਿੱਤੇ, ਉਹਨਾਂ ਦੇ ਸਮਰਪਿਤ ਇਹ ਦਿਨ ਕਿਹਾ ਜਾਂਦਾ ਹੈ।
ਗੁਰੂ ਪੂਰਨਿਮਾ ਦੀ ਗੱਲ ਕਰੀਏ ਤਾਂ ਜੀ ਇਹ ਕਿੰਨੇ ਸਮੇਂ ਤੋਂ ਜਿਹੜੀ ਚੱਲਦੀ ਆ ਰਹੀ ਹੈ, ਇਹਨੂੰ ਕਿਸ ਕਿਸ ਤਰੀਕੇ ਨਾਲ ਮਨਾਇਆ ਜਾਂਦਾ ਹੈ, ਕਿਸ ਤਰੀਕੇ ਨਾਲ ਆਪਣੇ ਗੁਰੂ ਨੂੰ ਪ੍ਰਸੰਨ ਕੀਤਾ ਜਾਂਦਾ ਇਸ ਦਿਨ?
ਦੇਖੋ, ਮੈਂ ਜਿੱਦਾਂ ਦੱਸਿਆ, ਆਦਿ ਕਾਲ ਤੋਂ ਚੱਲਿਆ ਜਾ ਰਿਹਾ ਹੈ ਕਿ ਜਦੋਂ ਮਹਾਰਿਸ਼ੀ ਵੇਦ ਵਿਆਸ ਜੀ ਦਾ ਜਨਮ ਹੋਇਆ ਸੀ, ਉਸ ਦਿਨ ਨੂੰ ਅਸੀਂ ਗੁਰੂ ਪੂਰਨਿਮਾ ਕਹਿੰਦੇ ਨੇ। ਔਰ ਇੱਕ ਚੀਜ਼ ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਗੁਰੂ ਕਈ ਹੋ ਸਕਦੇ ਨੇ, ਜਿੱਦਾਂ ਸਿੱਖਿਆ ਗੁਰੂ ਕਈ ਹੋ ਸਕਦੇ ਨੇ, ਦੀਕਸ਼ਾ ਗੁਰੂ ਇੱਕੋ ਹੀ ਹੁੰਦਾ ਹੈ। ਸਿੱਖਿਆ ਗੁਰੂ ਮੰਨ ਲਓ ਜਿਹੜਾ ਆਪਣੇ ਸਾਇੰਸ ਦੇ ਟੀਚਰ, ਮੈਥ ਦੇ ਟੀਚਰ, ਕੋਈ ਕੰਮ ਸਿਖਾਉਂਦਾ ਹੈ ਗੁਰੂ, ਕੋਈ ਅੱਗੇ ਆਪਣਾ ਰਸਤਾ ਦਿਖਾਉਂਦਾ, ਉਹ ਕਈ ਹੋ ਸਕਦੇ ਨੇ। ਆਪਾਂ ਕਈ ਥਾਂ ਤੇ ਕੰਮ ਸਿੱਖਣ ਜਾਂਦੇ ਹਾਂ, ਉਹ ਕਈ ਸਾਰੇ ਹੋ ਸਕਦੇ ਨੇ। ਪਰ ਦੀਕਸ਼ਾ ਗੁਰੂ ਜਿਹਦਾ ਨਾਮ ਮੰਤਰ ਦਿੰਦਾ ਹੈ, ਜਿਹੜੇ ਕੰਨ 'ਚ ਆਪਾਂ ਨੂੰ ਇੱਕ ਮੰਤਰ ਦਿੰਦਾ ਹੈ ਕਿ ਤੂੰ ਇਹ ਪਰਮਾਤਮਾ ਦਾ ਨਾਮ ਜਪ ਕਰ, ਮਤਲਬ ਉਹ ਇੱਕ ਤਰ੍ਹਾਂ ਆਪਾਂ ਨੂੰ ਪਰਮਾਤਮਾ ਦੀ ਸ਼ਰਨ 'ਚ ਲੈ ਕੇ ਜਾਂਦਾ ਹੈ, ਉਹ ਇੱਕੋ ਹੀ ਹੁੰਦਾ ਹੈ। ਉਹਨੂੰ ਅਸੀਂ ਗੁਰੂ ਕਹਿੰਦੇ ਹਾਂ ਕਿ ਜਿਹੜਾ ਸਾਨੂੰ ਅੰਧੇਰੇ ਤੋਂ ਚਾਨਣ ਦੀ ਰੋਸ਼ਨੀ ਵੱਲ ਲੈ ਕੇ ਜਾਵੇ।
ਹੂੰ
ਜਿਹਦਾ ਗੁਰੂ ਦਾ ਅਰਥ, ਜਿਹਦਾ ਗੂ ਤੋਂ ਇਕੱਲੇ ਗੂ ਤੋਂ ਅਰਥ ਹੈ ਅਗਿਆਨ ਤੇ ਰੂਹ ਤੋਂ ਅਰਥ ਹੈ ਪ੍ਰਕਾਸ਼, ਮਤਲਬ ਜਿਹੜਾ ਅੰਧਕਾਰ ਨੂੰ ਦੂਰ ਕਰੇ ਸਾਡਾ ਗੁਰੂ, ਅਸੀਂ ਉਹਨੂੰ ਨਮਨ ਕਰਦੇ ਸਾਲ ਦਾ ਇੱਕ ਦਿਨ, ਜਿੱਦਾਂ ਇੱਕ ਵਾਰ ਦੀਵਾਲੀ ਆ ਗਈ, ਦੁਸਹਿਰਾ ਆ ਗਿਆ, ਉਹਨੂੰ ਨਮਨ ਕਰਦੇ ਹੋਏ ਅਸੀਂ ਗੁਰੂ ਪੂਰਨਿਮਾ ਮਨਾਉਂਦੇ ਹਾਂ।
ਹੂੰ ਹੂੰ ਗੁਰੂ ਪੂਰਨਿਮਾ ਦੀ ਜੇਕਰ ਗੱਲ ਕਰੀਏ ਤਾਂ ਗੁਰੂ ਜਿਹਨੂੰ ਆਪਾਂ ਪ੍ਰਸੰਨ ਕਰਨਾ ਹੁੰਦਾ, ਉਹਨਾਂ ਨੇ ਸਾਨੂੰ ਜੀਵਨ ਦਾ ਸਾਰ ਦੱਸਿਆ ਹੁੰਦਾ, ਸਾਡੇ ਜੀਵਨ ਦੇ ਵਿੱਚੋਂ ਹਨੇਰਾ ਕੱਢ ਕੇ ਚਾਨਣ ਦਿੱਤਾ ਹੁੰਦਾ। ਤਾਂ ਉਹਨਾਂ ਨੂੰ ਪ੍ਰਸੰਨ ਕਰਨ ਵਾਸਤੇ ਕਿਸ ਤਰੀਕੇ ਨਾਲ ਆਪਾਂ ਮੀਨਸ ਉਹਨਾਂ ਨੂੰ ਪ੍ਰਸੰਨ ਕਰ ਸਕਦੇ ਹਾਂ?
ਦੇਖੋ, ਗੁਰੂ ਦਾ ਨਾਮ ਤੋਂ ਹੀ ਪਤਾ ਹੈ ਕਿ ਉਹ ਪਹਿਲੇ ਹੀ ਖੁਸ਼ ਹੈ। ਜਿਹੜਾ ਆਪਣੇ ਜਿਹਨੇ ਗੁਰੂ ਬਣਾ ਲਿਆ, ਆਪਣੇ ਚੇਲੇ ਤੋਂ ਬਾਅਦ ਸ਼ਿਸ਼ਯ ਤੋਂ, ਉਹਨੇ ਹਮੇਸ਼ਾ ਹੀ ਆਸ਼ੀਰਵਾਦ ਦਾ ਰੂਪ ਰੱਖਣਾ ਹੈ।
ਹੂੰ
ਇਸ ਵਾਰ ਦੀ ਗੁਰੂ ਪੂਰਨਿਮਾ ਬਹੁਤ ਜ਼ਿਆਦਾ ਖਾਸ ਹੈ, ਕਿਉਂਕਿ ਗੁਰੂਵਾਰ ਦੇ ਦਿਨ ਗੁਰੂ ਪੂਰਨਿਮਾ ਪੈਣਾ ਸਭ ਤੋਂ ਵੱਡਾ ਦਿਨ ਹੈ।
ਹੂੰ
ਕਿਉਂਕਿ ਜਿਹੜੀ ਆਪਾਂ ਗੁਰੂ ਪੂਰਨਿਮਾ ਤੇ ਬੰਦਾ ਕਹਿੰਦਾ ਕਿਹੜੇ ਦੇਵਤਾ ਦੀ ਪੂਜਾ ਕਰਨੀ ਹੈ, ਹਰੇਕ ਨੇ ਤਾਂ ਗੁਰੂ ਬਣਾਏ ਨਹੀਂ ਹੁੰਦੇ, ਹਰੇਕ ਨੇ ਤਾਂ ਮਤਲਬ ਕਹਿੰਦੇ ਯਾਰ ਅਸੀਂ ਗੁਰੂ ਬਣੇ ਸਾਡੇ ਲਈ ਕੀ ਅੱਛਾ, ਉਹਨੂੰ ਦੇਵ ਗੁਰੂ ਬ੍ਰਹਿਸਪਤੀ ਦੀ ਪੂਜਾ ਵੀ ਕਰਦੇ ਨੇ ਉਸ ਦਿਨ। ਔਰ ਕੁਦਰਤੀ ਰੂਪ 'ਚ ਇਸ ਦਿਨ ਗੁਰੂਵਾਰ ਵਾਲਾ ਦਿਨ ਵੀ ਪੈ ਗਿਆ ਹੈ। ਇਸ ਕਰਕੇ ਇਸ ਵਾਰ ਦੀ ਗੁਰੂ ਪੂਰਨਿਮਾ ਸਾਡੇ ਦਰਸ਼ਕਾਂ ਲਈ ਬਹੁਤ ਜ਼ਿਆਦਾ ਖਾਸ ਹੈ। ਜਿਹੜਾ ਤੁਸੀਂ ਹੁਣ ਦੂਜਾ ਸਵਾਲ ਕੀਤਾ ਕਿ ਇਸ ਦਿਨ ਕਿੱਦਾਂ ਖੁਸ਼ ਕਰਨਾ ਚਾਹੀਦਾ ਹੈ, ਦੇਖੋ ਗੁਰੂ ਦਾ ਸਤਿਕਾਰ ਤਾਂ ਅਸੀਂ ਬਚਪਨ ਤੋਂ ਅਤੇ ਮਾਤਾ ਪਿਤਾ ਦੇ ਛੋਟੇ ਬਚਪਨ ਤੋਂ ਸਿੱਖਦੇ ਆ ਰਹੇ ਕਿ ਉਹਨਾਂ ਦਾ ਸਤਿਕਾਰ ਕਰੋ, ਆਸ਼ੀਰਵਾਦ ਲੈਂਦੇ ਆ ਰਹੇ ਹਾਂ ਅਸੀਂ।
ਹੂੰ
ਪਰ ਇਸ ਦਿਨ ਖਾਸ ਇਹ ਹੈ ਕਿ ਜਿੱਦਾਂ ਆਪਾਂ ਕਿਸੇ ਕੋਈ ਵੀ ਸ਼ੁਭ ਕਰਮ 'ਚ ਆਪਾਂ ਕਿਸੇ ਨੂੰ ਭੇਂਟ ਦਿੰਦੇ ਹਾਂ, ਜਿੰਨੇ ਸਮਰੱਥ ਦਾ ਆਪਣੇ ਗੁਰੂ ਜੀ ਨੂੰ ਕੁਛ ਵੀ ਸਮਰੱਥਾ ਨੂੰ ਭੇਂਟ ਕਰੋ। ਸਭ ਤੋਂ ਪਹਿਲਾਂ ਕਿ ਸਵੇਰੇ ਨਹਾਓ ਧੋਓ, ਅੱਛੇ ਸਾਤਵਿਕ ਕੱਪੜੇ ਪਾਓ, ਕੋਸ਼ਿਸ਼ ਕਰੋ ਪੀਲੇ ਕੱਪੜੇ ਪਾਓ, ਬਹੁਤ ਅੱਛਾ ਹੈ, ਠੀਕ ਹੈ ਨਾ।
ਹੂੰ
ਗੇਂਦੇ ਦੇ ਫੁੱਲ ਮਾਲਾ ਵਗੈਰਾ ਆਪਣੇ ਗੁਰੂ ਨੂੰ ਅਰਪਣ ਕਰਦੇ ਹੋਏ, ਜੇ ਤੁਹਾਡੇ ਗੁਰੂ ਕਿਤੇ ਬਾਹਰ ਰਹਿੰਦੇ ਨੇ ਜਾਂ ਕੋਈ ਮੰਦਰ 'ਚ ਕਿਸੇ ਨੂੰ ਭਗਵਾਨ ਨੂੰ ਮਨਾਇਆ, ਉੱਥੇ ਜਾ ਕੇ ਉਹਨਾਂ ਦਾ ਮੱਥਾ ਟੇਕੋ। ਜੇ ਕਿਤੇ ਬਾਹਰ ਫੋਰਨ ਜਾਂ ਕਿਤੇ ਅਲੱਗ ਥਾਂ 'ਤੇ ਬੈਠੇ ਹੋ, ਇਹ ਨਹੀਂ ਹੈ ਕਿ ਤੁਸੀਂ ਅਸੀਂ ਆ ਨਹੀਂ ਸਕਦੇ, ਬਈ ਤੁਸੀਂ ਫੋਨ ਕਰੋ। ਅੱਜ ਕੱਲ੍ਹ ਤਾਂ ਇੰਨਾ ਆਧੁਨਿਕ ਕਿਉਂਕਿ ਤੁਸੀਂ ਫੋਨ ਕਰੋ, ਮੈਸੇਜ ਛੱਡੋ, ਪਰ ਕਿਸੇ ਨਾ ਕਿਸੇ ਰੂਪ 'ਚ ਆਪਣੇ ਗੁਰੂ ਨਾਲ ਜ਼ਰੂਰ ਜੁੜੋ, ਠੀਕ ਹੈ ਨਾ।
ਹੂੰ ਹੂੰ ਜੇਕਰ ਆਪਾਂ ਗੱਲ ਕਰੀਏ, ਤੁਸੀਂ ਜਿੱਦਾਂ ਦੱਸਿਆ ਕਿ ਬ੍ਰਹਸਪਤੀ ਨੂੰ ਗੁਰੂ ਮੰਨਿਆ ਜਾਂਦਾ ਹੈ ਨਾ, ਤੇ ਉਹਨਾਂ ਨੂੰ ਪ੍ਰਸੰਨ ਕਰਨ ਵਾਸਤੇ ਕੋਈ ਖਾਸ ਮੰਤਰ ਕਿ ਜਿਹੜਾ ਸੌਖਾ ਵੀ ਹੋਵੇ ਸਾਡੀ ਆਡੀਅੰਸ ਵਾਸਤੇ ਤੇ ਉਹ ਪ੍ਰਸੰਨ ਵੀ ਕਰ ਸਕਣ।
ਦੇਖੋ ਜਿੱਦਾਂ ਇਹ ਗੁਰੂ ਪੂਰਨਿਮਾ, ਠੀਕ ਹੈ ਕਿ ਨਹੀਂ, ਗੁਰੂਵਾਰ ਦੇ ਦਿਨ ਉੱਧਰੋਂ ਪੂਰਨਿਮਾ ਤਿਥੀ ਨੂੰ ਕਹਿੰਦੇ ਕਿ ਸਾਰੀ ਪੂਰਨ ਤਿਥੀ, ਚੰਦਰਮਾ ਪੂਰੇ ਯੌਵਨ 'ਚ ਹੁੰਦਾ ਹੈ।
ਹੂੰ
ਗੁਰੂ ਨੂੰ ਪ੍ਰਸੰਨ ਕਰਨ ਲਈ ਕੁਛ ਉਹ ਨਹੀਂ ਹੈ ਕਿ ਬਹੁਤ ਜ਼ਿਆਦਾ ਮੰਤਰ, ਬਹੁਤ ਜ਼ਿਆਦਾ ਪੂਜਾ ਪਾਠ। ਦੇਖੋ ਲਿਖੇ ਦਾ ਹੈ ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ ਗੁਰੂ ਸਾਖਸ਼ਾਤ ਪਰਬ੍ਰਹਮ ਤਸਮੈ ਸ਼੍ਰੀ ਗੁਰੂਵੇ ਨਮः। ਇਹ ਮੰਤਰ ਬਹੁਤ ਅੱਛਾ ਹੈ, ਪਰ ਬਹੁਤ ਜ਼ਿਆਦਾ ਸਾਨੂੰ ਇੱਕ ਸਵਾਲ ਆਉਣ ਲੱਗ ਜਾਂਦਾ, ਪੰਡਿਤ ਜੀ ਅਸੀਂ ਇੰਨਾ ਮੰਤਰ ਨਹੀਂ ਬੋਲ ਸਕਦੇ, ਸਾਨੂੰ ਪਤਾ ਹੀ ਨਹੀਂ ਹੈ ਬਈ ਅਸੀਂ ਇਹਦੀ ਮਾਲਾ ਨਹੀਂ ਕਰ ਸਕਦੇ।
ਹੂੰ
ਸਿਰਫ ਗੁਰੂ ਮੰਤਰ ਜਿਹੜਾ ਤੁਹਾਡੇ ਕੰਨ 'ਚ ਦੱਸਿਆ ਗਿਆ ਹੈ ਨਾ, ਉਹਦਾ ਜਾਪ ਕਰੋ, ਗੁਰੂ ਦਾ ਆਸ਼ੀਰਵਾਦ ਲਓ। ਉਹਨੂੰ ਮੇਨ ਚੀਜ਼ ਹੈ ਕਿ ਉਸ ਦਿਨ ਜਿਹੜੇ ਵੀ ਤੁਹਾਨੂੰ ਜਿਹਨਾਂ ਤੁਹਾਡੇ ਸਿੱਖਿਆ ਗੁਰੂ, ਜਿੱਦਾਂ ਮੈਂ ਦੱਸਿਆ, ਜਿਹਨੇ ਤੁਹਾਨੂੰ ਕੰਮ ਸਿਖਾਇਆ, ਜਿਹਦਾ ਤੁਹਾਨੂੰ ਕਿਸੇ ਨੇ ਕੰਮ ਸਿਖਾਇਆ ਹੈ, ਕਿਸੇ ਨੇ ਤੁਹਾਨੂੰ ਅੱਗੇ ਵਧਣ ਦਾ ਰਸਤਾ ਸਿਖਾਇਆ, ਉਹਨੂੰ ਜਾ ਕੇ ਜੇ ਤੁਸੀਂ ਕੁਛ ਵੀ ਨਹੀਂ ਦੱਸਿਆ, ਘੱਟੋ ਘੱਟ ਉਹਨਾਂ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਤਾਂ ਲੈ ਸਕਦੇ ਹੋ।
ਹੂੰ ਬਿਲਕੁਲ।
ਨਹੀਂ ਪੈਰੀਂ ਹੱਥ ਲਾ ਆਸ਼ੀਰਵਾਦ ਪ੍ਰਣਾਮ ਕਰਕੇ ਆਸ਼ੀਰਵਾਦ, ਸਤਿ ਸ਼੍ਰੀ ਅਕਾਲ ਕਰ ਸਕਦੇ ਹੋ, ਨਮਸਕਾਰ ਕਰ ਸਕਦੇ ਹੋ, ਉਹ ਕੰਮ ਕਰੋ।
ਹੂੰ
ਬਈ ਬੰਦਾ ਕਹਿੰਦਾ ਬਾਹਰ ਆਵੇ ਫੋਨ ਕਰਕੇ ਉਹਨਾਂ ਦਾ ਕਿਰਤੱਗ ਬਣੋ ਕਿ ਯਾਰ ਤੁਹਾਡੇ ਵਜ੍ਹਾ ਨਾਲ ਅੱਜ ਮੈਂ ਬਹੁਤ ਅੱਛਾ ਸਟੈਂਡ ਕੀਤਾ। ਇਹ ਹੈ ਰਿਵਰਟ ਦੇਣ ਦਾ ਦਿਨ ਕਿ ਅਸੀਂ ਕਿਸੇ ਤੁਹਾਡੇ ਵਜ੍ਹਾ ਨਾਲ ਅਸੀਂ ਸਟੈਂਡ ਹੈ, ਇਹ ਹੈ ਚੁਕਾਉਣ ਦਾ ਦਿਨ ਹੈ, ਅਹਿਸਾਨ ਨਹੀਂ ਕਰਨਾ, ਦੱਸਣ ਦਾ ਦਿਨ ਹੈ।
ਕਿਉਂਕਿ ਇੱਕ ਵਾਰੀ ਉਹਨਾਂ ਨੇ ਦੇਣਾ ਤੇ ਅਸੀਂ ਉਹ ਸਾਡਾ ਸਾਰੀ ਉਮਰ ਚੱਲਦਾ ਰਹਿੰਦਾ ਉਹ।
ਪੂਰੇ ਜੀਵਨ ਚੱਲਣਾ।
ਤੇ ਆਪਾਂ ਜੇਕਰ ਗੱਲ ਕਰੀਏ, ਆਪਾਂ ਡੇਲੀ ਉਹਨਾਂ ਨੂੰ ਯਾਦ ਵੀ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਇਹ ਜਿਹੜਾ ਰਸਤਾ ਦਿਖਾਇਆ ਤੇ ਆਪਾਂ ਉਸ ਰਸਤੇ ਉੱਤੇ ਤੁਰ ਰਹੇ ਹਾਂ।
ਦੇਖੋ, ਗੁਰੂ ਬਿਨਾਂ ਗਤੀ ਨਹੀਂ ਹੋ ਸਕਦੀ, ਬਿਨਾਂ ਗੁਰੂ ਕਲਿਆਣ ਹੋ ਹੀ ਨਹੀਂ ਸਕਦਾ। ਬਚਪਨ ਤੋਂ ਲੈ ਕੇ ਐਂਡ ਤੱਕ ਆਪਾਂ ਨੂੰ ਕਿਸੇ ਨਾ ਕਿਸੇ ਦੇ ਸਹਾਰੇ ਦੀ ਲੋੜ ਪੈਂਦੀ ਹੈ। ਗੁਰੂ ਇੱਕ ਬਹੁਤ ਵੱਡਾ ਸਹਾਰਾ ਹੈ ਜ਼ਿੰਦਗੀ ਤਾਰ ਕਰਨ ਦਾ। ਇੱਕ ਅੱਛਾ ਗੁਰੂ ਜ਼ਿੰਦਗੀ ਤਾਰ ਦਿੰਦਾ ਹੈ, ਠੀਕ ਹੈ ਕਿ ਨਹੀਂ?
ਬਿਲਕੁਲ ਜੀ।
ਕਰਮਾਂ ਨਾਲ ਖੇਡ ਹੈ, ਪਰ ਇੱਕ ਅੱਛੇ ਕਰਮ, ਉਹ ਅੱਛੇ ਰਸਤੇ, ਸਾਤਵਿਕ ਰਸਤੇ ਪਾਉਣ ਵਾਲਾ ਗੁਰੂ ਕਦੀ ਵੀ ਇਨਸਾਨ ਦਾ ਮਾੜਾ ਨਹੀਂ ਕਰ ਸਕਦਾ। ਉਹਦਾ ਪੂਰਾ ਜੀਵਨ, ਉਹਦਾ ਨਹੀਂ, ਉਹਦੇ ਪੂਰੇ ਪਰਿਵਾਰ ਦਾ ਜੀਵਨ ਤਰ ਜਾਂਦਾ ਹੈ। ਤੁਸੀਂ ਮੈਨੂੰ ਉਸ ਲਾਸਟ ਪੁੱਛਿਆ ਕਿ ਇਸ ਦਿਨ ਕੀ ਉਪਾਅ ਕਰ ਲੈਣਾ ਚਾਹੀਦਾ ਕਿ ਗੁਰੂਵਾਰ ਵਾਲੇ ਦਿਨ ਦੇਖੋ, ਇਸ ਨਾ ਚਰਨ ਪਾਦੁਕਾ ਪੂਜਨ ਦਾ ਬੜਾ ਰਿਵਾਜ ਹੈ। ਜਿਨ੍ਹਾਂ ਦੇ ਗੁਰੂ ਸਵਰਗਵਾਸ ਹੋ ਗਏ ਜਾਂ ਜਿਨ੍ਹਾਂ ਨੂੰ ਬੈਕੁੰਠ ਧਾਮ ਮਿਲ, ਉਹਨਾਂ ਦਾ ਪਾਦੁਕਾ ਪੂਜਨ ਕਰ ਸਕਦੇ ਨੇ। ਮੇਨ ਹੈ ਗੇਂਦੇ ਦੇ ਫੁੱਲ, ਠੀਕ ਹੈ ਕਿ ਨਹੀਂ?
ਅੱਛਾ ਜੀ।
ਪੀਲੀ ਮਿਠਾਈ, ਠੀਕ ਹੈ ਕਿ ਨਹੀਂ? ਇਹ ਅਰਪਣ ਕਰਨਾ। ਇਹ 'ਚ ਕੋਈ ਬਹੁਤ ਜ਼ਿਆਦਾ ਰੌਕਟ ਸਾਇੰਸ ਨਹੀਂ ਹੈਗਾ ਕਿ ਆਹ ਕਰਨ ਨਾਲ ਇਹ ਚਮਤਕਾਰ ਹੋ ਜਾਣਾ। ਹਾਂ, ਇਹ ਸੀ ਕਿ ਪੂਰਨਿਮਾ ਤਿਥੀ ਹੋਣ ਕਰਕੇ ਚਾਂਦੀ ਦਾ ਦਾਨ ਨਹੀਂ ਕਰਨਾ ਚਾਹੀਦਾ।
ਠੀਕ ਹੈ ਜੀ।
ਜਿੱਦਾਂ ਜਿੱਦਾਂ ਜਿਹਦੇ ਸਮਰੱਥਾ ਹੋਣ, ਗੁਰੂ ਜੀ ਨੂੰ ਭੇਟ ਸਕਦੇ ਹੋ।
ਚਾਂਦੀ, ਹਾਂ।
ਹੁਣ ਲੋਕੀ ਬੜੇ ਸਵਾਲ ਕਰਦੇ, ਮੰਦਰ ਜਾ ਕੇ ਅਸੀਂ ਦਾਨ ਕਰਦੇ ਜੀ। ਅਰੇ ਮੂਰਖੋ, ਤੁਸੀਂ ਪਰਮਾਤਮਾ ਨੂੰ ਦਾਨ ਨਹੀਂ ਕਰ ਸਕਦੇ। ਮੈਂ ਬਾਰ-ਬਾਰ ਕਹਿਣਾ ਕਿ ਮੰਦਰ ਜਾ ਕੇ ਤੁਸੀਂ ਦਾਨ ਨਹੀਂ ਕਰ ਸਕਦੇ, ਉਹਨਾਂ ਨੂੰ ਭੇਂਟ ਕਰ ਸਕਦੇ ਹੋ। ਤੁਸੀਂ ਸਾਨੂੰ ਇਸ ਜੋਗਾ ਬਣਾਇਆ ਹੈ ਕਿ ਅਸੀਂ ਤੁਹਾਡੇ ਲਈ ਕੁਝ ਸਮਰਪਿਤ ਕਰ ਸਕਦੇ ਹਾਂ, ਠੀਕ ਹੈ ਕਿ ਨਹੀਂ? ਉੱਦਾਂ ਹੀ ਤੁਸੀਂ ਆਪਣੇ ਗੁਰੂ ਜੀ ਨੂੰ ਦਾਨ ਨਹੀਂ ਕਰ ਸਕਦੇ, ਉਹਨਾਂ ਨੇ ਤੁਹਾਨੂੰ ਇਸ ਕਾਬਿਲ ਬਣਾਇਆ, ਉਹਨਾਂ ਨੂੰ ਜਾ ਕੇ ਭੇਂਟ ਕਰੋ, ਉਹਨਾਂ ਦਾ ਆਸ਼ੀਰਵਾਦ ਲਓ। ਦੇਖੋ ਤੁਸੀਂ ਦਿਨ ਦੁਗਣੀ ਰਾਤ ਚੌਗੁਣੀ ਕਿੱਦਾਂ ਤਰੱਕੀ ਕਰਦੇ।
ਸਾਰੀ ਗੱਲਬਾਤ ਸਾਂਝੀ ਕੀਤੀ ਹੈ ਵੀ ਕਿਸ ਤਰੀਕੇ ਨਾਲ ਗੁਰੂ ਪੂਰਨਿਮਾ ਵਾਲੇ ਦਿਨ ਪੂਜਾ ਕਰਨੀ ਹੈ, ਕੀ ਕੀ ਤੁਸੀਂ ਭੇਂਟ ਕਰ ਸਕਦੇ ਹੋ ਤੇ ਕਿਸ ਤਰੀਕੇ ਨਾਲ ਆਪਣੇ ਗੁਰੂ ਨੂੰ ਜਿਹੜਾ ਕੀ ਹੈ ਪ੍ਰਸੰਨ ਕਰ ਸਕਦੇ ਹੋ। ਤੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ, ਤਾਂ ਦੇਖ ਰਹੇ ਹੋ city headlines.